News ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਪੱਤਰਕਾਰ ਜਤਿੰਦਰ ਕੁਮਾਰ ਬਠਿੰਡੇ ਤੋਂ। ਅੱਜ ਅਸੀਂ ਬਠਿੰਡੇ ਦੇ ਲਾਲ ਸਿੰਘ ਨਗਰ ਵਿੱਚ ਪੰਜਾਬ ਬੋਲਦਾ News ਚੈਨਲ ਆਫਿਸ ਖੋਲ੍ਹ ਰਹੇ ਹਾਂ ਤੇ ਇੱਥੇ ਵਿੱਚ ਪੰਜਾਬ ਦੇ ਜਿਹੜੇ ਸਾਡੇ ਹੈੱਡ ਚੀਫ ਐਡੀਟਰ ਸਾਹਿਬ ਨੇ ਤੇ ਉਹਨਾਂ ਦੇ ਨਾਲ ਕੁਝ ਸੀਨੀਅਰ ਪੱਤਰਕਾਰ ਸਾਹਿਬ ਬਠਿੰਡੇ ਆਏ ਨੇ ਅਤੇ ਉਹਨਾਂ ਦੇ ਅੱਜ ਦੇਖਦੇ ਕਰ ਰਹੇ ਨੇ ਆਪਣੇ ਬਠਿੰਡੇ ਦੇ ਉਦਘਾਟਨ ਆਫਿਸ ਦਾ।
ਤਾੜੀ ਮਾਰ। ਬਹੁਤ
ਲੰਘ ਗਈ।
ਬਾਏ।
ਲਓ ਜੀ
Thank you. ਵਧਾਈਆਂ ਜੀ ਬਹੁਤ ਬਹੁਤ। ਲਓ ਜੀ,
ਡਾਕਟਰ ਸਾਹਿਬ, ਵਧਾਈ ਹੋਵੇ ਤੁਹਾਨੂੰ ਜੀ ਆਫਿਸ ਦੀਆਂ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਹਾਂ, sukhdev Singh ਥੋੜਾ ਉੱਪਰ ਸੁਖਦੇਵ ਸਿੰਘ ਕੈਪਸੂਲ।
ਨਾ ਨਾ ਚਲੋ
ਆਓ ਜੀ, ਵਧਾਈਆਂ ਜੀ ਬਹੁਤ ਬਹੁਤ। ਸੁਖਦੇਵ ਸਿੰਘ
ਤੁਹਾਨੂੰ ਵੀ ਬਹੁਤ।
ਲੈ ਬੇਟੇ, ਤੁਸੀਂ ਲੈ ਲਓ।
ਲੈ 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 ਲਓ ਜੀ।
ਲਓ ਸਰ। ਨਾ ਐ ਤਾਂ ਨਹੀਂ, ਐ ਨਹੀਂ ਜਾਣ ਦੇਣਾ। ਪੰਜਾਬ ਬੋਲਦਾ News ਚੈਨਲ ਵੱਲੋਂ ਆਪ ਜੀ ਦਾ ਸਵਾਗਤ ਕਰਦੇ ਹਾਂ। ਮੈਂ ਬਠਿੰਡਾ ਤੋਂ ਡਾਕਟਰ ਰੋਸ਼ਨ ਸਿੰਘ ਪੱਤਰਕਾਰ, ਔਰ ਅੱਜ ਆਪਣੇ ਇੱਕ ਆਫਿਸ ਦਾ ਜਿਹੜਾ ਉਦਘਾਟਨ ਹੈ ਉਹ ਕਰਨਾ ਹੈ ਸਾਡੇ ਚੀਫ ਐਡੀਟਰ ਸਰ ਸਰਦਾਰ ਗੁਰਪ੍ਰੀਤ ਸਿੰਘ ਜੀ ਅਹਿਲ ਤੇ ਔਰ ਨਾਲ ਉਹਨਾਂ ਦੇ ਸਾਥੀ ਸਰਦਾਰ ਅ, sukhdev Singh ji, ਉਹ ਵੀ ਆਏ ਨੇ। ਸਾਰਿਆਂ ਦਾ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਔਰ ਮੇਰੇ ਜਿਹੜੇ ਸਾਥੀ ਇੱਥੋਂ ਦੇ ਮੇਰੇ ਦੋਸਤ ਸੱਜਣ ਮਿੱਤਰ ਹੈ, ਉਹ ਵੀ ਮੇਰੇ ਨਾਲ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਨੇ। ਸਾਰਿਆਂ ਦਾ ਮੈਂ ਇੱਥੇ ਆਉਣ ਜੀ ਆਇਆਂ ਕਹਿਣਾ ਔਰ ਅਮ, ਕਰਦੇ ਹਾਂ ਗੱਲ ਸਾਡੇ ਚੀਫ ਐਡੀਟਰ ਜੀ ਨਾਲ, ਗੁਰਪ੍ਰੀਤ ਸਿੰਘ ਜੀ ਅਹਿਲ।
ਪੰਜਾਬ ਬੋਲਦਾ News ਦੇ ਨਾਲ ਜੁੜੇ ਹੋਏ ਸਾਥੀ ਸੱਜਣੋ, ਡਾਕਟਰ ਰੋਸ਼ਨ ਸਿੰਘ ਜੀ, ਜਤਿੰਦਰ ਕੁਮਾਰ ਜੀ ਔਰ ਮੇਰੇ ਛੋਟੇ ਵੀਰ ਸੀਨੀਅਰ ਪੱਤਰਕਾਰ sukhdev singh ji sagar, ਜੋ ਕਿ ਡਾਕਟਰ ਰੋਸ਼ਨ ਸਿੰਘ ਜੀ ਦੇ ਔਰ ਜਤਿੰਦਰ ਕੁਮਾਰ ਜੀ ਦੇ ਯਤਨਾਂ ਦੇ ਨਾਲ ਸਬ ਆਫਿਸ ਬਠਿੰਡਾ ਸ਼ਹਿਰ ਦੇ ਵਿੱਚ ਓਪਨ ਹੋਇਆ।
ਨਹੀਂ ਜੀ,
ਮੈਂ ਆਪਣੇ ਸਾਰੇ ਵੀਰਾਂ ਨੂੰ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਾਂ ਔਰ ਸੰਗਤਾਂ ਨੂੰ ਇਹ ਅਪੀਲ ਕਰਦਾ ਕਿ ਬਠਿੰਡੇ ਸ਼ਹਿਰ ਦੀ ਕੋਈ ਵੀ ਨਿਊਜ਼, ਕੋਈ ਵੀ ਖਬਰ ਸਾਡੇ ਤੱਕ ਪਹੁੰਚਦੀ ਹੋ ਜਾਵੇ, ਅਸੀਂ ਆਪਣੀ ਤਨਦੇਹੀ ਦੇ ਨਾਲ ਬਠਿੰਡੇ ਸ਼ਹਿਰ ਦੇ ਵਾਸੀਆਂ ਨਾਲ ਖੜ੍ਹੇ ਹੋਵਾਂਗੇ ਔਰ ਨਿਊਜ਼
ਹੈ ਕਿਤੇ
ਕੋਈ ਵੀ ਨਿਊਜ਼ ਜਦ ਸਾਡੇ ਕੋਲੇ ਆਵੇਗੀ, ਸਾਡੇ ਪੱਤਰਕਾਰ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹੋਣਗੇ। ਡਾਕਟਰ ਰੋਸ਼ਨ ਸਿੰਘ ਜੀ ਔਰ ਜਤਿੰਦਰ ਕੁਮਾਰ ਜੀ ਬੜੇ ਵਧੀਆ ਬੁਲਾਰੇ ਔਰ ਪੱਤਰਕਾਰ ਨੇ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਬਠਿੰਡਾ ਸ਼ਹਿਰ ਦੇ ਵਾਸੀਆਂ ਨਾਲ ਰਾਬਤਾ ਕਾਇਮ ਕਰਕੇ ਰੱਖਣਾ ਹੈ ਔਰ ਇਹਨਾਂ ਦਾ ਸਹਿਯੋਗ ਲੈ ਕੇ ਆਪਾਂ ਪਬਲਿਕ ਦੀ ਸੇਵਾ ਦੇ ਵਿੱਚ ਰਹਿਣਾ ਹੈ। ਔਰ ਨਾਲ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਆਪਣੇ ਵੱਲੋਂ ਤੇ ਆਪਣੇ ਚੈਨਲ ਵੱਲੋਂ ਕਿ ਕੋਈ ਵੀ ਅਹਿਮ ਖਬਰ ਸ਼ਹਿਰ ਵਾਸੀਆਂ ਨੂੰ ਮਿਲਦੀ ਹੈ ਤਾਂ ਸਾਡੇ ਇਹਨਾਂ ਵੀਰਾਂ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ, ਜੋ ਬੈਨਰ ਦੇ ਉੱਤੇ ਨੰਬਰ ਚੱਲ ਰਹੇ ਹੋਣਗੇ। ਸਾਡੇ ਚੈਨਲ ਦੇ ਉੱਤੇ ਵੀ ਨੰਬਰ ਹਮੇਸ਼ਾ ਅਵੇਲੇਬਲ ਰਹਿੰਦੇ ਆ। ਉਹਨਾਂ ਨੰਬਰਾਂ ਤੇ ਤੁਸੀਂ ਕਿਸੇ ਨਾਲ ਵੀ ਕੰਟੈਕਟ ਕਰਕੇ ਆਪਣੀ ਕੋਈ ਵੀ ਜਾਣਕਾਰੀ ਦੇ ਸਕਦੇ ਹੋ। ਸਾਰੇ ਵੀਰਾਂ ਦਾ ਮੇਰੇ ਵੱਲੋਂ ਧੰਨਵਾਦ। ਮੇਰੇ ਪਰਿਵਾਰ ਦੇ ਵਿੱਚ ਜੁੜੇ ਹੋਏ ਸਾਰੇ ਪੱਤਰਕਾਰ ਵੀਰ ਔਰ ਸਪੈਸ਼ਲ ਤੌਰ ਤੇ ਡਾਕਟਰ ਰੋਸ਼ਨ ਸਿੰਘ ਜੀ ਮੇਰੇ ਵੱਡੇ ਵੀਰ ਔਰ ਜਤਿੰਦਰ ਕੁਮਾਰ ਜੀ ਮੇਰੇ ਛੋਟੇ ਵੀਰ, ਜਿਨ੍ਹਾਂ ਨੇ ਆਫਿਸ ਨੂੰ ਅੱਜ ਇੱਥੇ ਜਨਮ ਦਿੱਤਾ ਹੈ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਸੰਗਤਾਂ ਨੂੰ ਇੱਕ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਚੈਨਲ ਨੂੰ ਸਹਿਯੋਗ ਦੇਣ ਵਾਸਤੇ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਿਓ ਔਰ ਐਡ ਲਵਾਉਣ ਵਾਸਤੇ ਡਾਕਟਰ ਰੋਸ਼ਨ ਸਿੰਘ ਜੀ ਨਾਲ, ਜਤਿੰਦਰ ਕੁਮਾਰ ਜੀ ਨਾਲ ਸੰਪਰਕ ਕਰੋ। ਔਰ ਚੈਨਲ ਦੇ ਨੰਬਰ ਤੇ ਮੇਰਾ ਖੁਦ ਦਾ ਨੰਬਰ ਵੀ ਚੈਨਲ ਦੇ ਉੱਤੇ ਚੱਲ ਰਿਹਾ ਹੈ, ਉਸ ਨੰਬਰ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।